ਔਰਤ ਸੀ ਫਿਲਮਾਂ ਵਿੱਚ ਕੰਮ ਕਰਨ ਦੀ ਚਾਹਵਾਨ, ਫਿਲਮਾਂ ਵਿੱਚ ਕੰਮ ਦਿਵਾਉਣ ਦਾ ਦਿੱਤਾ ਗਿਆ ਝਾਂਸਾ ਤੇ ਔਰਤ ਦੇ ਨਾਲ ਹੋਇਆ ਕਈ ਵਾਰ ਜਬਰ ਜਨਾਹ। ਜੀ ਹਾਂ, ਇਹ ਖਬਰ ਮਹਾਰਾਸ਼ਟਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਔਰਤ ਫਿਲਮਾਂ ਦੇ ਵਿੱਚ ਕੰਮ ਕਰਨ ਦੀ ਚਾਹਵਾਨ ਸੀ। ਉਹ ਚਾਹੁੰਦੀ ਸੀ ਕਿ ਉਹ ਫਿਲਮਾਂ ਦੀ ਹੀਰੋਇਨ ਬਣੇ। ਇਸ ਕਰਕੇ ਉਸਨੇ ਕਈ ਲੋਕਾਂ ਦੇ ਨਾਲ ਸੰਪਰਕ ਕੀਤਾ ਤਾਂ ਕਿ ਉਸਦੇ ਜਿਹੜਾ ਸੰਪਰਕ ਹੈ ਕੁਝ ਇਹੋ ਜਿਹੇ ਲੋਕਾਂ ਦੇ ਨਾਲ ਹੋ ਸਕੇ ਜਿਹੜੇ ਕਿ ਫਿਲਮਾਂ ਵਿੱਚ ਉਸਨੂੰ ਕੰਮ ਦਵਾ ਸਕਣ। ਤਾਂ ਚਾਰ ਲੋਕਾਂ ਨੇ ਉਸਨੂੰ ਇਹ ਝਾਂਸਾ ਦਿੱਤਾ ਕਿ ਉਹ ਉਸਨੂੰ ਫਿਲਮਾਂ ਦੇ ਵਿੱਚ ਕੰਮ ਦਵਾ ਦੇਣਗੇ। ਔਰਤ ਉਹਨਾਂ ਦੇ ਝਾਂਸੇ ਦੇ ਵਿੱਚ ਆ ਗਈ ਤੇ ਇਹਨਾਂ ਦੇ ਵੱਲੋਂ ਇਸ ਔਰਤ ਨਾਲ ਕਈ ਵਾਰ ਜਬਰ ਜਨਾਹ ਕੀਤਾ ਗਿਆ। ਜਦੋਂ ਇਸ ਔਰਤ ਨੂੰ ਅਹਿਸਾਸ ਹੋਇਆ ਕਿ ਉਸ ਦੇ ਨਾਲ ਤਾਂ ਧੋਖਾ ਹੋ ਰਿਹਾ ਹੈ, ਤਾਂ ਉਸ ਨੇ ਇਹ ਮਾਮਲਾ ਪੁਲਿਸ ਦੇ ਧਿਆਨ ਦੇ ਵਿੱਚ ਲਿਆਂਦਾ, ਤਾਂ ਪੁਲਿਸ ਨੇ ਚਾਰ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ, ਕੇਸ ਦਰਜ ਕਰ ਲਿਆ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਇਸ ਔਰਤ ਨੇ ਇਹ ਵੀ ਆਖਿਆ ਕਿ ਉਸ ਨੂੰ ਇੱਕ ਹੋਰ ਔਰਤ ਧਮਕੀਆਂ ਦੇ ਰਹੀ ਹੈ ਤੇ ਨਾਲ ਹੀ ਉਸ ਔਰਤ ਦੇ ਪਤੀ ਤੇ ਉਸ ਦੀ ਬੇਟੀ ਦੇ ਵੱਲੋਂ ਵੀ ਉਸ ਨੂੰ ਬਲੈਕਮੇਲ ਕੀਤਾ ਜਾ ਰਿਹਾ ਹੈ। ਇਹ ਸਾਰੀ ਜਿਹੜੀ ਜਾਣਕਾਰੀ ਸੀ ਪੁਲਿਸ ਤੱਕ ਪਹੁੰਚੀ ਤਾਂ ਪੁਲਿਸ ਨੇ ਇਹਨਾਂ ਚਾਰਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਪੁਲਿਸ ਇਸ ਮਾਮਲੇ ਦੇ ਵਿੱਚ ਹੁਣ ਕਾਰਵਾਈ ਕਰ ਰਹੀ ਹੈ। ਦੱਸ ਦਈਏ ਕਿ ਇਸ ਔਰਤ ਦੀ ਉਮਰ 38 ਸਾਲ ਦੱਸੀ ਜਾ ਰਹੀ ਹੈ, ਜਿਹੜੀ ਕਿ ਮਹਾਰਾਸ਼ਟਰ ਦੇ ਥਾਣੇ ਸ਼ਹਿਰ ਦੇ ਮਜੀਵਾੜਾ ਦੀ ਰਹਿਣ ਵਾਲੀ ਹੈ। ਇਸ ਔਰਤ ਨੂੰ ਸ਼ੌਕ ਸੀ ਕਿ ਉਹ ਫਿਲਮਾਂ ਦੀ ਹੀਰੋਇਨ ਬਣੇ, ਪਰੰਤੂ ਇਸ ਸ਼ੌਕ ਦੇ ਚੱਲਦੇ ਹੋਏ ਉਸ ਦੇ ਨਾਲ ਧੋਖਾ ਹੋ ਗਿਆ। ਉਸ ਦੇ ਨਾਲ ਕਈ ਵਾਰ ਜਬਰ ਜਨਾਹ ਕੀਤਾ ਗਿਆ। ਜਦੋਂ ਉਸ ਨੂੰ ਇਹ ਅਹਿਸਾਸ ਹੋਇਆ ਕਿ ਉਸ ਦੇ ਨਾਲ ਤਾਂ ਧੋਖਾ ਹੋ ਰਿਹਾ ਹੈ, ਲੋਕ ਉਸ ਦੇ ਨਾਲ ਗਲਤ ਵਿਵਹਾਰ ਕਰ ਰਹੇ ਨੇ, ਤਾਂ ਉਸ ਨੇ ਇਹ ਸਾਰੀ ਸੂਚਨਾ ਪੁਲਿਸ ਨੂੰ ਦਿੱਤੀ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਸਾਰੀ ਕਾਰਵਾਈ ਕੀਤੀ ਤੇ ਹੁਣ ਇਹ ਜਿਹੜਾ ਕੇਸ ਹੈ ਉਹ ਦਰਜ ਕਰ ਲਿਆ ਗਿਆ ਹੈ। ਹਾਲਾਂਕਿ ਅਜੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਿਹੜੀ ਜਾਂਚ ਪੜਤਾਲ ਹੈ ਉਹ ਕੀਤੀ ਜਾ ਰਹੀ ਹੈ। ਇਹ ਵੀ ਨਾਲ ਜਾਣਕਾਰੀ ਸਾਂਝੀ ਕਰ ਦਈਏ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਦੋਂ ਫਿਲਮਾਂ ਦੇ ਨਾਮ ਤੇ ਕਿਸੇ ਦੇ ਨਾਲ ਕੁਕਰਮ ਹੋਇਆ ਹੋਵੇ, ਕਿਸੇ ਨਾਲ ਜ਼ਬਰਦਸਤੀ ਹੋਈ ਹੋਵੇ। ਉਂਝ ਵੀ ਇਹ ਜਿਹੜੀ ਫਿਲਮੀ ਦੁਨੀਆ ਹੈ, ਇਹ ਚਕਾਚੌਂਧ ਦੀ ਦੁਨੀਆ ਹੈ। ਨੌਜਵਾਨ ਮੁੰਡੇ ਕੁੜੀਆਂ ਇਸ ਦੇ ਵੱਲ ਖਿੱਚੇ ਚਲੇ ਆਉਂਦੇ ਨੇ। ਉਹਨਾਂ ਨੂੰ ਲੱਗਦਾ ਹੈ ਕਿ ਵਾਕਿਆ ਹੀ ਇਸ ਦੁਨੀਆ ਦੇ ਵਿੱਚ, ਇਸ ਫਿਲਮੀ ਦੁਨੀਆ ਦੇ ਵਿੱਚ ਬਹੁਤ ਕੁਝ ਹੈ। ਬੇਸ਼ੱਕ ਇਸ ਦੇ ਵਿੱਚ ਕਮਾਈ ਵੀ ਹੈ, ਪਰੰਤੂ ਇਹ ਇੱਕ ਇਹੋ ਜਿਹਾ ਪ੍ਰੋਫੈਸ਼ਨ ਹੈ ਜਿਹੜਾ ਕਿ ਜਿਹੋ ਜਿਹਾ ਦਿਖਦਾ ਹੈ ਉਹੋ ਜਿਹਾ ਅਸਲ ਦੇ ਵਿੱਚ ਹੈ ਨਹੀਂ। ਇਸ ਚਕਾਚੌਂਧ ਦੇ ਵੱਲ ਨੌਜਵਾਨ ਖਿੱਚੇ ਆਉਂਦੇ ਨੇ, ਜਿਨ੍ਹਾਂ ਵਿੱਚ ਮੁੰਡੇ ਵੀ ਹੁੰਦੇ ਨੇ ਤੇ ਕੁੜੀਆਂ ਵੀ ਹੁੰਦੀਆਂ ਨੇ। ਬਹੁਤ ਸਾਰੇ ਲੋਕ ਨੇ ਜਿਹੜੇ ਇਸ ਇੰਡਸਟਰੀ ਦੇ ਵਿੱਚ ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇ, ਜਿਨ੍ਹਾਂ ਦੇ ਸੰਪਰਕ ਅੱਗੇ ਦੀ ਅੱਗੇ ਹੁੰਦੇ ਨੇ। ਇਹੋ ਜਿਹੇ ਲੋਕ ਨਵੇਂ ਮੁੰਡੇ ਕੁੜੀਆਂ ਦਾ ਮਿਸਯੂਜ਼ ਵੀ ਕਰਦੇ ਨੇ, ਜਿਵੇਂ ਇਸ ਔਰਤ ਦੇ ਨਾਲ ਹੋਇਆ। ਉਹ ਫਿਲਮਾਂ ਵਿੱਚ ਕੰਮ ਕਰਨ ਦੀ ਚਾਹਵਾਨ ਤਾਂ ਸੀ, ਉਹ ਚਾਹੁੰਦੀ ਸੀ ਕਿ ਉਹ ਫਿਲਮਾਂ ਦੀ ਹੀਰੋਇਨ ਬਣੇ, ਪਰੰਤੂ ਇਸ ਦੇ ਝਾਂਸੇ ਦੇ ਵਿੱਚ ਉਸ ਦੇ ਨਾਲ ਕਈ ਵਾਰ ਜਿਹੜਾ ਕਿ ਧੋਖਾ ਹੋਇਆ, ਕਈ ਵਾਰ ਉਸ ਦੇ ਨਾਲ ਜਬਰ ਜਨਾਹ ਕੀਤਾ ਗਿਆ। ਜਦੋਂ ਉਸ ਨੂੰ ਇਹ ਅਹਿਸਾਸ ਹੋ ਗਿਆ ਕਿ ਉਸ ਦੇ ਨਾਲ ਤਾਂ ਗਲਤ ਹੋ ਰਿਹਾ, ਤਾਂ ਉਸਨੇ ਇਹ ਸਾਰਾ ਮਾਮਲਾ ਪੁਲਿਸ ਦੇ ਧਿਆਨ ਦੇ ਵਿੱਚ ਲਿਆਂਦਾ। ਪੁਲਿਸ ਨੇ ਕੇਸ ਵੀ ਦਰਜ ਕਰ ਲਿਆ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕਾਰਵਾਈ ਵੀ ਹੁਣ ਕੀਤੀ ਜਾਵੇਗੀ।